ਹਰਪ੍ਰੀਤ ਤੇ ਨੈਤਿਕ ਤੇ ਵਿੱਤੀ ਗੜਬੜੀਆਂ ਦੇ ਇਲਜ਼ਾਮ ਲੱਗੇ ਨੇ ਤੇ bunty romana ਨੇ ਕਿਹਾ ਹੈ ਕਿ ਗਿਆਨੀ ਹਰਪ੍ਰੀਤ ਨੇ ਕੋਠੀ ਦੀ ਰਜਿਸਟਰੀ 'ਚ ਹੇਰਫੇਰ ਕੀਤੀ ਹੈ। ਕਰੋੜਾਂ ਦੀ ਕੋਠੀ ਰਜਿਸਟਰੀ ਸਿਰਫ 17 ਲੱਖ ਦੀ ਹੀ ਕਰਵਾਈ ਗਈ ਹੈ। ਸਿਰਫ ਰਜਿਸਟਰੀ ਫੀਸ ਬਚਾਉਣ ਦੇ ਲਈ ਹੇਰਫੇਰ ਕੀਤੀ ਗਈ ਹੈ। ਦੱਸਦੀ ਕਿ ਅਕਾਲੀ ਦਲ ਦੇ ਸੀਨੀਅਰ ਆਗੂ, ਸੀਨੀਅਰ ਲੀਡਰ ਨੇ bunty romana ਤੇ bunty romana ਦੀ ਪੂਰੀ ਇੰਟਰਵਿਊ 1:30 ਵਜੇ ਯਾਨੀ ਕਿ ਹੁਣ ਤੋਂ ਕੁਝ ਹੀ ਦੇਰ 'ਚ ਸਾਰੇ ਦਰਸ਼ਕ ਦੇਖ ਪਾਉਣਗੇ।
ਅੱਜ giani harpreet singh ਜੀ ਤੇ ਮੈਂ ਨਹੀਂ ਲਾਈਆਂ ਐਲੀਗੇਸ਼ਨਾਂ। ਕਿਹੜੀ ਐਲੀਗੇਸ਼ਨ ਨਹੀਂ ਹੈ giani harpreet singh ਤੇ? ਕੀ ਮੋਰਲ ਐਲੀਗੇਸ਼ਨ ਨਹੀਂ ਹੈ? ਕੀ ਫਾਈਨੈਂਸ਼ੀਅਲ ਐਲੀਗੇਸ਼ਨ ਨਹੀਂ ਹੈ? ਫਾਈਨੈਂਸ਼ੀਅਲ ਐਲੀਗੇਸ਼ਨ ਹੈ ਨਾ, ਤੁਹਾਨੂੰ ਪਤਾ ਨਾ ਉਸ ਮਸਲੇ ਦਾ। ਕਰੋੜਾਂ ਰੁਪਈਏ ਦਾ ਬਠਿੰਡੇ ਦੀ ਸਭ ਤੋਂ ਪੌਸ਼ ਕਾਲੋਨੀ ਦੇ ਵਿੱਚ ਘਰ, ਜਿਹਦੀ ਰਜਿਸਟਰੀ ਤੁਸੀਂ ਕੇਵਲ ਸਟੈਂਪ ਡਿਊਟੀ ਦੀ ਚੋਰੀ ਵਾਸਤੇ 17 ਲੱਖ ਰੁਪਈਏ 'ਚ ਕਰਾਉਣੇ ਹੋ। ਐਜ਼ ਜਥੇਦਾਰ sri akal takht sahib, ਉਦੋਂ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ, ਆਪਦੀ ਵਾਈਫ ਦੇ ਨਾਂ ਤੇ ਪਲਾਟ ਲਿੱਤਾ, ਕਰੋੜਾਂ ਦਾ ਪਲਾਟ ਹੈ, ਕਰੋੜਾਂ ਦਾ ਘਰ ਹੈ, ਰਜਿਸਟਰੀ ਕਰਾਉਣੇ ਹੋ 17 ਲੱਖ ਰੁਪਈਏ ਦੇ ਵਿੱਚ। ਕੀ ਇਹ ਜਥੇਦਾਰ sri akal takht sahib ਨੂੰ ਸ਼ੋਭਦਾ ਇਹ ਕੰਮ? ਕਾਹਦੇ ਵਾਸਤੇ ਅੰਡਰ ਵੈਲਿਊ ਕਰਕੇ ਕਰਾਈ? ਰਜਿਸਟਰੀ ਫੀਸ ਬਚਾਉਣ ਨੂੰ ਨਾ। Financial allegation.
Practical ਜੀ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕ ਐਵੇਂ ਕਰਦੇ ਆ। ਮੈਨੂੰ ਦੱਸੋ ਕਿ ਜਿਹੜੇ ਕਲੈਕਟਰ ਡੇਟ ਤੋਂ ਅੱਗੇ ਜਾ ਕੇ ਰਜਿਸਟਰੀਆਂ ਬਹੁਤ ਬਹੁਤ, ਮੈਂ ਥੋੜੀ ਜਿਹੀ ਪ੍ਰੈਕਟੀਕਲ ਗੱਲ ਕਰ ਰਿਹਾ ਜਿਹੜੇ ਲੋਕ ਸੁਣ ਰਹੇ ਹੋਣਗੇ ਨਾ, 1 ਕਰੋੜ ਰੁਪਏ ਦਾ ਘਰ ਖਰੀਦਿਆ ਕਿਸੇ ਨੇ, ਹੋ ਸਕਦਾ ਰਜਿਸਟਰੀ 40 ਲੱਖ ਦੀ ਕਰਵਾਈ ਹੋਵੇ।
ਮੈਂ ਬਿਲਕੁਲ ਠੀਕ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਮੈਂ ਹਾਂ ਠੀਕ ਹੈ, ਮੇਰੀ ਬੇਨਤੀ,
ਹੁਣ ਉਹ ਕੰਮ ਹੈ ਡਿਪਾਰਟਮੈਂਟ ਦਾ ਇਨਵੈਸਟੀਗੇਟ ਕਰਨਾ, ਮੈਨੂੰ ਨਹੀਂ ਪਤਾ ਕਿਸ ਨੇ ਕਰਵਾਈ ਹੈ ਨਹੀਂ ਕਰਵਾਈ।
ਮੈਂ ਕਾਗਜ਼ ਦੇ ਦਿੰਦਾ ਤੁਹਾਨੂੰ। ਮੇਰੀ ਬੇਨਤੀ, ਮੈਂ ਵੀ ਸੋਸ਼ਲ ਮੀਡੀਆ ਤੋਂ ਹੀ ਕਾਗਜ਼ ਦਿੱਤੇ, ਬਹੁਤ ਸਾਰੇ ਲੋਕ ਕਰਦੇ ਆ ਨਾ।
ਨਹੀਂ ਪਰ ਰੋਮਾਣਾ ਸਾਹਿਬ, ਤੁਹਾਨੂੰ 3-4 ਮਹੀਨੇ ਚ ਨੇ ਕਿਉਂ ਇਸ ਤਰੀਕੇ ਨਾਲ ਲੱਗਣ ਲੱਗ?
ਮੇਰੀ ਬੇਨਤੀ ਤਾਂ ਸੁਣ ਲਓ ਪੂਰੀ। ਤੁਸੀਂ ਕਿਹਾ ਬਹੁਤ ਸਾਰੇ ਲੋਕ ਇਸ ਤਰ੍ਹਾਂ ਕਰਦੇ, ਕਿ ਬਹੁਤ ਸਾਰੇ ਲੋਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ? ਅਸੀਂ ਤਾਂ ਯਾਰ ਪਾਪੀ ਐ, ਸਾਡੇ 'ਚ ਤਾਂ 100 ਗੁਣਾ ਗੁਨੇਗਾਰ ਆ ਅਸੀਂ। ਤਖਤਾਂ ਤੇ ਬਹਿ ਕੇ ਜਥੇਦਾਰਾਂ ਨੂੰ ਸ਼ੋਭਦਾ ਨਹੀਂ ਉਹ ਕੰਮ giani harpreet singh ਨੇ।
ਹੁਣ ਗੱਲ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਦੇ ਨੇੜੇ ਪਿੰਡ ਮਚਰਾਈ 'ਚ ਨੌਜਵਾਨ ਤੇ ਜਾਨਲੇਵਾ ਹਮਲਾ ਕੀਤਾ ਗਿਆ। ਦਰਅਸਲ ਬਾਈਕ ਸਵਾਰ ਹਮਲਾਵਰਾਂ ਨੇ ਇੱਕ ਨੌਜਵਾਨ ਤੇ ਤਾਬੜਤੋੜ ਫਾਇਰਿੰਗ ਕੀਤੀ। ਜ਼ਖਮੀ ਹਾਲਤ 'ਚ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹ ਜੇਰੇ ਇਲਾਜ ਹੈ। ਸ਼ਾਮ ਦੇ ਵੇਲੇ ਅੱਜ ਉਹ ਨੌਜਵਾਨ ਸੀ ਜਿਸ ਤੇ ਹਮਲਾ ਕੀਤਾ ਗਿਆ, ਉਹ ਡੇਅਰੀ ਦੇ ਬਾਹਰ ਅੱਗ ਸੇਕ ਰਿਹਾ ਸੀ ਤੇ ਬਾਈਕ ਸਵਾਰ ਤਿੰਨ ਹਮਲਾਵਰ ਆਂਦੇ ਨੇ, ਅੰਨ੍ਹੇਵਾਹ ਫਾਇਰਿੰਗ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਪੁਲਿਸ ਦੇ ਮੁਤਾਬਿਕ 7 ਰਾਉਂਡ ਫਾਇਰਿੰਗ ਕੀਤੀ ਗਈ ਹੈ ਤੇ ਜ਼ਖਮੀ ਨੌਜਵਾਨ ਨੂੰ 2 ਗੋਲੀਆਂ ਲੱਗੀਆਂ। ਹਾਲਾਂਕਿ ਪੁਲਿਸ ਦੇ ਵੱਲੋਂ 5 ਖੋਲ ਗੋਲੀਆਂ ਦੇ ਮੌਕੇ ਤੋਂ ਬਰਾਮਦ ਕੀਤੇ ਗਏ ਨੇ। ਹਮਲਾ ਦੇ ਜੋ ਕਾਰਨਾਂ, ਕਿਹਨਾਂ ਕਾਰਨਾਂ ਕਰਕੇ ਪੂਰਾ ਹਮਲਾ ਹੋਇਆ, ਉਸ ਦੀ ਜਾਂਚ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਉਹਨਾਂ ਕੋਈ ਨਹੀਂ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ ਤੇ, ਮੂੰਹ ਬੱਧੇ ਆ ਤੇ ਬਸ ਗੋਲੀਆਂ ਚਲਾਈਆਂ।
ਜੀ। ਓਕੇ।
ਜਦੋਂ ਅਸੀਂ ਫਾਇਰ ਕੀਤੇ, ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸਿੱਧੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਕੇ ਚਲੇ ਗਿਆ।
ਜੀ।
ਗੋਲੀ ਕਿੱਥੇ ਕਿੱਥੇ ਲੱਗੀ ਜੀ ਉਹਨਾਂ ਦੇ?
ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ
ਜੀ।
ਅੱਛਾ ਜੀ।
ਤੇ ਇੱਕ ਇੱਥੇ ਮੋਢੇ 'ਚ ਐ ਜੇ ਮੋਢੇ 'ਚ, ਇੱਕ ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ ਆ।
ਅੱਛਾ ਜੀ।
ਇੱਥੇ ਮਚਰਾਵਾਂ ਪਿੰਡ ਦੇ ਵਿੱਚ ਗੋਰਾ ਹੈ ਮੁੰਡਾ, ਗੁਰਸੇਵਕ ਸਿੰਘ ਦਾ ਨਾਮ, ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ। ਕੋਈ ਘੁਮਾਣਾ ਵਾਲੀ ਸਾਈਡ ਨੂੰ ਤਿੰਨ ਮੋਟਰਸਾਈਕਲ ਤੇ ਨੌਜਵਾਨ ਸੀਗੇ, ਉਹ ਫਾਇਰ ਕਰਕੇ ਘੁਮਾਣਾ ਵਾਲੀ ਸਾਈਡ ਨੂੰ ਚਲੇ ਗਏ ਨੇ।
ਜੀ। ਕਿੰਨੇ ਰਾਉਂਡ ਫਾਇਰਿੰਗ ਹੋਈ ਹੈ?
ਸਾਨੂੰ 5 ਰੌਂਦ ਮਿਲੇ ਨੇ, then ਉਹਦੇ 2 ਰੌਂਦ ਲੱਗੇ ਨੇ, ਇੱਕ ਮੋਢੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਲੱਤ 'ਤੇ ਲੱਗੀ ਹੈ।
ਤੇ ਕਿੱਥੇ ਉਹਨਾਂ ਨੂੰ ਭੇਜਿਆ ਗਿਆ?
ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ ਨਿਊ ਲਾਈਫ ਹਸਪੀਟਲ amritsar ਲੈ ਕੇ ਗਏ ਨੇ।
ਨਹੀਂ, ਤੁਹਾਡੇ ਆਉਣ ਤੋਂ ਪਹਿਲੇ ਲੈ ਕੇ ਗਏ ਆ?
ਸਾਡੇ ਆਉਣ ਤੋਂ ਕੋਈ 2-4 ਮਿੰਟ ਪਹਿਲਾਂ ਲੈ ਕੇ ਚਲੇ ਗਏ ਸੀ।
ਤੇ ਕੀ ਕੋਈ ਪਰਿਵਾਰ ਨੇ ਰੰਜਿਸ਼ ਦਾ ਵੀ ਕੋਈ ਕਾਰਨ ਦੱਸਿਆ ਕੋਈ ਕਿਸੇ
ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦਊਂਗਾ।